ਲਓ ਜੀ, ਵੀਡੀਓ ਬੜਾ ਖਾਸ ਹੈ। ਇਸ ਸਮੇਂ ਅਸੀਂ ਨੂਰਪੁਰ ਬੇਦੀ ਬਲਾਕ ਦੀਆਂ ਖੇਡਾਂ ਵਤਨ ਪੰਜਾਬ ਦੀਆਂ, ਪੰਜਾਬ ਸਰਕਾਰ ਦੁਆਰਾ ਇੱਕ ਬੜਾ ਵੱਡਾ ਉਪਰਾਲਾ ਚ ਕੀਤਾ ਜਾ ਰਿਹਾ, ਤੁਸੀਂ ਸਭ ਜਾਣਦੇ ਹੋ। ਔਰ ਟਿੱਬਾ ਨੰਗਲ ਕਾਲਜ ਦੇ ਕੈਂਪਸ ਦੇ ਵਿੱਚ ਅਸੀਂ ਖੜੇ ਹਾਂ ਤੇ ਟੀਚਰ ਸਾਹਿਬਾਨ ਤੇ ਅਹੁਦੇਦਾਰ ਸਾਡੇ ਨਾਲ ਸਾਰੇ ਖੜੇ ਨੇ। ਗੱਲਾਂ ਬਾਤਾਂ ਹੋਣਗੀਆਂ, ਨਾਲੇ ਤੁਹਾਨੂੰ ਦਿਖਾਵਾਂਗੇ ਟੂਰਨਾਮੈਂਟ ਦੀ ਔਰ ਕੀ ਕੁਝ ਹੋਣ ਜਾ ਰਿਹਾ ਤੇ ਕੀ ਕੀ ਖੇਡਾਂ ਕਿਸ ਪ੍ਰਕਾਰ ਹੋਣਗੀਆਂ ਤੇ ਕਿਸ ਪ੍ਰਕਾਰ ਚੱਲ ਰਹੀਆਂ, ਇਸ ਦੀ ਪੂਰੀ ਜਾਣਕਾਰੀ ਦਿੰਦੇ ਹਾਂ। ਨਮਸਕਾਰ ਸਰ। ਸਰ, ਕੀ ਕਹਿੰਦੇ ਹੋ ਜੀ ਇਹਨਾਂ ਖੇਡਾਂ ਦੇ ਬਾਰੇ ਜੀ?
ਇਹ ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਇਸ ਟੂਰਨਾਮੈਂਟ ਨੂੰ ਕਵਰ ਕਰਨੇ ਦੇ ਵਿੱਚ welcome ਹੈ ਸਾਰਿਆਂ ਵੱਲ ਤੇ ਤੇ ਪੰਜਾਬ ਸਰਕਾਰ ਦਾ ਇੱਕ ਬਹੁਤ ਵਧੀਆ ਇਹ ਉਪਰਾਲਾ ਹੈ ਵਤਨ ਇਹ ਖੇਡਾਂ ਪੰਜਾਬ ਦੀਆਂ, ਕਿਉਂਕਿ ਇਹ ਬਹੁਤ ਜ਼ਰੂਰੀ ਇੱਕ ਹਿੱਸਾ ਹੈ ਤੇ ਅੱਜ ਦੇ ਸਮੇਂ ਦੀ ਇਹ ਲੋੜ ਵੀ ਹੈ, ਕਿਉਂਕਿ ਜਿਵੇਂ ਜਿਵੇਂ ਆਪਣਾ ਯੂਥ ਹੈ, ਆਪਾਂ ਰੋਜ਼ ਦੇਖਦੇ ਆ ਅਖਬਾਰ ਦੇ ਫਸਟ ਪੇਜ ਦੇ ਉੱਪਰ ਕੋਈ ਯੂਥ ਜਿਹੜਾ ਹੈ ਨਸ਼ਿਆਂ ਵੱਲ ਨੂੰ ਜਾ ਰਿਹਾ।
ਜੀ।
ਮੈਂ ਸੋਚਦਾ ਉਹਦਾ ਇੱਕੋ ਇੱਕ ਅਲਟਰਨੇਟਿਵ ਇਹੀ ਹੈਗਾ ਵੀ ਉਹਨੂੰ ਜੇ ਗਰਾਊਂਡ ਦੇ ਵਿੱਚ ਜੋੜ ਲਿਆ ਜਾਵੇ ਤਾਂ ਫਿਰ ਉਹ ਚੀਜ਼ ਤੋਂ ਬੱਚਾ ਦੂਰ ਜਿਹੜਾ ਹੈ ਇਹ ਇਹ ਜਾ ਸਕਦਾ ਹੈ।
ਜੀ, ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਤੁਹਾਡੇ ਮੁੱਖ ਮਹਿਮਾਨ ਕੌਣ ਨੇ?
ਜੀ, ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਸਾਡੇ ਹਲਕਾ ਵਿਧਾਇਕ।
ਲਓ ਜੀ, ਵੀਡੀਓ ਨੂੰ ਅਖੀਰ ਤੱਕ ਦੇਖਿਓ, ਤੁਹਾਨੂੰ ਖੇਡਾਂ ਵੀ ਦਿਖਾਵਾਂਗੇ। ਐਮਐਲਏ ਸਾਹਿਬ ਇਸ ਸਮਾਗਮ ਦੇ ਵਿੱਚ ਬਤੌਰ ਮੁੱਖ ਮਹਿਮਾਨ ਪਧਾਰ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਹੋਏਗੀ। ਬਣੇ ਰਹੋ ਅਖੀਰ ਤੱਕ, ਦਿਖਾਉਂਦੇ ਹਾਂ ਤੁਹਾਨੂੰ ਖੇਡਾਂ ਵਤਨ ਪੰਜਾਬ ਦੀਆਂ। ਹਾਂਜੀ ਸਰ।
ਮੈਂ ਪ੍ਰਿੰਸੀਪਲ ਜਗਤਾਰ ਸਿੰਘ, ਅ, ਖੇਡਾਂ ਵਤਨ ਪੰਜਾਬ ਦੀਆਂ ਬਲਾਕ ਨੂਰਪੁਰ ਬੇਦੀ ਦਾ ਆਲ ਓਵਰ ਇੰਚਾਰਜ ਹਾਂ। ਸੋ ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਬੱਚਿਆਂ ਨੂੰ ਖੇਡਾਂ ਨਾਲ ਜੋੜਨਾ, ਨਸ਼ਿਆਂ ਤੋਂ ਦੂਰ ਰੱਖਣਾ।
ਜੀ।
ਸੋ ਇਹ ਜਿਹੜਾ ਸਾਡੇ ਬਲਾਕ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੇਮਾਂ ਹੋਈਆਂ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ। ਪਿਛਲੇ ਤਿੰਨ ਸਾਲ ਤੋਂ ਇਹ ਜਿਹੜਾ ਖੇਡਾਂ ਦਾ ਕੰਮ ਚੱਲ ਰਿਹਾ ਹੈ। ਸੋ ਹਰ ਸਾਲ ਜੇ ਕੋਈ ਮਾੜੀ ਮੋਟੀ ਕਿਤੇ ਦਿੱਕਤ ਹੁੰਦੀ ਹੈ, ਉਹਦੇ 'ਚ ਹਰ ਸਾਲ ਸੁਧਾਰ ਹੁੰਦਾ। ਇਸ ਸਾਲ ਤਾਂ ਬਹੁਤ ਹੀ ਵਧੀਆ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਡਿਪਾਰਟਮੈਂਟ ਦੇ ਕੋਚ ਵਗੈਰਾ ਅ, ਸਾਡੇ ਨਾਲ ਅਟੈਚ ਹੈਗੇ ਆ, ਇਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ ਤੇ ਜਿਹੜਾ ਸਾਡਾ ਸਿੱਖਿਆ ਵਿਭਾਗ ਹੈ, ਜਿਹੜਾ ਮੇਨ ਮੁੱਖ ਰੂਪ ਦੇ ਵਿੱਚ ਸਾਡਾ ਸਟਾਫ ਇਹਨਾਂ ਨੂੰ ਗੇਮਾਂ ਨੂੰ ਕਰਾਉਂਦਾ, ਤੇ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਬਹੁਤ ਵਧੀਆ, ਜਿਸ ਕਾਰਨ ਇਹ ਜਿਹੜੀਆਂ ਗੇਮਾਂ ਪੂਰਨ ਰੂਪ ਦੇ ਵਿੱਚ ਸਫਲਤਾ ਅ, ਪੂਰਵਕ ਰਹੀਆਂ।
ਪਿਛਲੇ ਸਾਲ ਦੇ ਨਾਲੋਂ ਇਸ ਸਾਲ ਬਹੁਤ ਵਧੀਆ ਇਹਦੀ ਮੈਨੇਜਮੈਂਟ ਵਧੀਆ, ਕਿਉਂਕਿ ਖਾਣਾ ਵਧੀਆ ਪ੍ਰੋਪਰ ਆ ਰਿਹਾ ਔਰ ਰਿਫਰੈਸ਼ਮੈਂਟ ਵੀ ਬੱਚਿਆਂ ਨੂੰ ਆ ਰਹੀ ਹੈ, ਉਹਨਾਂ ਦੇ ਨਾਲ ਕੇਲੇ ਵੀ ਆ ਰਹੇ ਨੇ। ਸੋ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਖੇਡਾਂ ਵਤਨ ਪੰਜਾਬ ਦੇ ਕਰਾਉਣ ਦੇ ਲਈ। Thank you.
ਜੀ।
Jaswinder Singh, principal M B S B N V college Tibba Nangal.
ਜੀ।
ਇਹ ਪੰਜਾਬ ਸਰਕਾਰ ਦਾ ਜੋ ਉਪਰਾਲਾ ਹੈ ਖੇਡਾਂ ਵਤਨ ਪੰਜਾਬ ਦੀਆਂ, ਬਹੁਤ ਵਧੀਆ ਉਪਰਾਲਾ ਹੈ। ਸਭ ਤੋਂ ਚੰਗੀ ਗੱਲ ਤਾਂ ਇਹ ਹੈ ਕਿ ਸਾਡੇ ਬੱਚੇ ਜਿਹੜੇ ਨਸ਼ਿਆਂ ਵੱਲ ਜਾ ਰਹੇ ਸੀਗੇ, ਉਹਨਾਂ ਨੂੰ ਰੋਕਣ ਦਾ ਇੱਕੋ ਇੱਕ ਨਜ਼ਰੀਆ ਹੈ, ਇੱਕੋ ਇੱਕ ਜਰੀਆ ਹੈ ਕਿ ਬੱਚਿਆਂ ਨੂੰ ਖੇਡਾਂ ਵੱਲ ਲਾਇਆ ਜਾਵੇ। ਸੋ।
ਹਾਂਜੀ, ਮੈਂ ਜਗਵੀਰ ਸਿੰਘ, ਐਥਲੈਟਿਕ ਕੋਚ, ਖੇਡ ਵਿਭਾਗ ਤੋਂ। ਅਤੇ ਸਾਡੀਆਂ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਖੇਡਾਂ ਹੋ ਰਹੀਆਂ ਨੇ, ਇਹ ਪੰਜ ਤਰੀਕ ਤੋਂ ਸ਼ੁਰੂ ਹੋਈਆਂ ਸੀ, ਪੰਜ, ਛੇ, ਸੱਤ।
ਜੀ
ਅਤੇ ਸਾਡਾ ਜਿਹੜੇ ਵੈਨਿਊ ਸੀ, ਇੱਕ ਮਧੂਬਨ ਵਾਟਿਕਾ ਸਕੂਲ ਅਤੇ ਟਿੱਬਾ ਨੰਗਲ ਅਤੇ ਡੀ ਏ ਵੀ ਤਖਤਗੜ੍ਹ। ਮਧੂਬਨ ਵਾਟਿਕਾ ਦੇ ਵਿੱਚ ਖੋ ਖੋ, ਕਬੱਡੀ ਅਤੇ ਵਾਲੀਬਾਲ, ਇਹ ਅਸੀਂ ਮਤਲਬ ਸਮਾਪਤੀ ਹੋ ਚੁੱਕੀ ਇਹਨਾਂ ਦੀ।
ਜੀ
ਡੀ ਏ ਵੀ ਤਖਤਗੜ੍ਹ ਦੇ ਵਿੱਚ ਸਰਕਲ ਕਬੱਡੀ ਅਤੇ ਐਥਲੈਟਿਕ, ਉਹ ਵੀ ਸਾਡੀਆਂ ਹੋ ਚੁੱਕੀਆਂ ਨੇ। ਅਤੇ ਫੁੱਟਬਾਲ ਸਾਡਾ ਕੁਛ ਬਾਰਿਸ਼ ਦੇ ਕਾਰਨ ਥੋੜ੍ਹਾ ਜਿਹਾ ਅੱਗੇ ਡਿਲੇ ਹੋ ਗਿਆ ਅਤੇ ਫੁੱਟਬਾਲ ਅਜੇ ਚੱਲ ਰਿਹਾ।
ਹੂੰ
ਅਤੇ ਖੇਡ ਵਿਭਾਗ ਵੱਲੋਂ ਖਾਣੇ ਦੇ ਪ੍ਰਬੰਧ, ਜੋ ਵੀ ਬੱਚਿਆਂ ਦੇ ਬੈਠਣ ਵਾਸਤੇ ਸਾਰਾ ਕੁਛ ਬਹੁਤ ਵਧੀਆ ਕੀਤਾ ਹੋਇਆ ਹੈ।
ਜੀ
ਸਰ, ਇਸ ਜਗ੍ਹਾ 'ਤੇ ਜਿਹੜੇ ਪ੍ਰਬੰਧ ਹੈ ਉਚੇਚੇ ਕੀਤੇ ਗਏ ਸਨ ਫੁੱਟਬਾਲ ਦੀਆਂ ਖਾਸ ਕਰ ਜਿਹੜੀਆਂ ਟੀਮਾਂ ਸੀ, ਕਿਉਂਕਿ ਜਿਹੜਾ ਸਾਡਾ ਤਖਤਗੜ੍ਹ ਬਲਾਕ ਹੈ, ਮੇਰੇ ਨਾਲ ਮੇਰੇ ਗੁਰੂ ਜੀ ਵੀ ਖੜ੍ਹੇ ਆ, ਗੁਰਵਿੰਦਰ ਸਸਕੌਰ ਜੀ। ਅਤੇ ਸਰ, ਤਖਤਗੜ੍ਹ ਬਲਾਕ ਜਿਹੜਾ ਸਾਡਾ ਹੈ ਫੁੱਟਬਾਲ ਲਈ ਨੰਬਰ ਇੱਕ ਹੈ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੇ ਫੁੱਟਬਾਲ ਹੈ ਤਾਂ ਸਾਡੇ ਇਸ ਏਰੀਏ 'ਚ ਖੇਡਿਆ ਜਾਂਦਾ ਹੈ, ਜਿਹਦੇ ਵਿੱਚ ਅੰਡਰ ਫੋਰਟੀਨ ਸਾਡੇ ਕੋਲ ਤੇਰ੍ਹਾਂ ਦੇ ਕਰੀਬ ਟੀਮਾਂ ਦੀ ਐਂਟਰੀ ਸੀ।
ਜੀ।
ਅੰਡਰ ਸੈਵਨਟੀਨ ਸਾਡੇ ਕੋਲ ਗਿਆਰਾਂ ਟੀਮਾਂ, ਜਿਸ ਵਿੱਚ ਲਗਭਗ ਦੋ ਸੌ ਖਿਡਾਰੀ ਅੰਡਰ ਸੈਵਨਟੀਨ ਅਤੇ ਦੋ ਸੌ ਦੇ ਕਰੀਬ ਖਿਡਾਰੀ ਸਾਡੇ ਕੋਲ ਅੰਡਰ ਫੋਰਟੀਨ।
ਹੂੰ
ਅਤੇ ਇਸ ਤੋਂ ਇਲਾਵਾ ਸਭ ਤੋਂ ਵੱਡੀ ਪ੍ਰਾਪਤੀ ਸੀ ਇਸ ਵਾਰ ਸਾਡੇ ਟੂਰਨਾਮੈਂਟ ਦੀ ਕਿ ਸਾਡੇ ਕੋਲ ਲੜਕੀਆਂ ਦੀਆਂ ਟੀਮਾਂ ਵੱਡੇ ਪੱਧਰ 'ਤੇ ਸ਼ਾਮਿਲ ਹੋਈਆਂ, ਜਿਸ ਵਿੱਚ ਡੇਢ ਸੌ ਦੇ ਕਰੀਬ ਸਾਡੇ ਕੋਲ ਲੜਕੀ ਜਿਹੜੀ ਆਈ ਹੈ, ਤੁਸੀਂ ਦੇਖੋਗੇ ਹੁਣ ਖੇਡ ਰਹੀਆਂ ਹੈ।
ਜੀ।
ਪਿੰਡ ਟਿੱਬਾ ਨੰਗਲ ਦੇ ਵਿੱਚ ਮਹਾਰਾਜ ਭੂਰੀ ਵਾਲੇ ਕਾਲਜ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਦਾ ਫੁੱਟਬਾਲ ਦਾ ਬਲਾਕ ਪੱਧਰੀ ਮੁਕਾਬਲੇ ਕਰਵਾਏ ਜਾ ਰਹੇ ਨੇ। ਸਾਰੇ ਹੀ ਪ੍ਰਬੰਧਕ ਬਲਾਕ ਦੇ ਇਹਨਾਂ ਖੇਡਾਂ ਦੇ ਇੰਚਾਰਜ ਪ੍ਰਿੰਸੀਪਲ ਜਗਤਾਰ ਸਿੰਘ ਜੀ, ਜਿਹੜੇ ਕਿ ਬਹੁਤ ਵਧੀਆ ਐਡਮਿਨਿਸਟ੍ਰੇਟਰ ਨੇ, ਆਪਣਾ ਜਿਹੜਾ ਧਮਾਣਾ ਸਕੂਲ ਹੈ ਉਹ ਵੀ ਇੱਕ ਸ਼ਲਾਘਾਯੋਗ ਤੇ ਐਗਜ਼ਾਮਪਲਰੀ ਤਰੀਕੇ ਦੇ ਨਾਲ ਚਲਾ ਰਹੇ ਨੇ। ਸੋ ਇੱਦਾਂ ਹੀ ਉਨੀ ਰੁਚੀ ਦੇ ਨਾਲ ਬਲਾਕ ਦੇ ਵਿੱਚ ਇਸ ਬਲਾਕ 'ਚ ਖੇਡਾਂ ਵਤਨ ਪੰਜਾਬ ਦੀਆਂ ਇਹ ਇਹਨਾਂ ਨੇ ਕਰਵਾਈਆਂ। ਸੋ ਅੱਜ ਇਸ ਇਹਨਾਂ ਫੁੱਟਬਾਲ ਦੇ ਇੱਥੋਂ ਦੇ ਇੰਚਾਰਜ ਫੁੱਟਬਾਲ ਦੇ ਬਲਾਕ ਦੇ ਸਾਡੇ ਭਰਾ ਜਗਜੀਤ ਜੀ, ਇਹਨਾਂ ਦਾ ਵੀ ਖਾਸ ਤੌਰ ਤੇ ਹੁਕਮ ਹੋਇਆ ਅੱਜ ਦੇ ਇਸ ਈਵੈਂਟ ਦੇ ਵਿੱਚ ਪੁੱਜਣ ਲਈ, ਕਿਉਂਕਿ ਸਾਰੀ ਟੀਮ ਕੋਈ ਫਾਰਮੈਲਿਟੀ ਲਈ ਨਹੀਂ ਸਗੋਂ ਸਮਰਪਿਤ ਹੋ ਕੇ ਇਹਨਾਂ ਖੇਡਾਂ ਨੂੰ ਕਰਵਾ ਰਹੀ ਹੈ। ਖੇਡਾਂ ਵਤਨ ਪੰਜਾਬ ਦੀਆਂ ਇੱਕ ਜਿਹੜੀ ਚਿਣਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁੱਖ ਮੰਤਰੀ ਬਣਦੇ ਸਾਰ ਪੰਜਾਬ ਦੇ ਵਿੱਚ ਲਾਈ, ਇੱਕ ਪਲੇਟਫਾਰਮ ਦਿੱਤਾ ਖੇਡਾਂ ਵਤਨ ਪੰਜਾਬ ਦੀਆਂ, ਔਰ ਐਸਾ ਪਲੇਟਫਾਰਮ ਦਿੱਤਾ ਜਿਹਦੇ 'ਚ ਲੱਖਾਂ ਦੀ ਗਿਣਤੀ 'ਚ ਯੂਥ ਨਿਕਲ ਕੇ ਉਸ ਪਲੇਟਫਾਰਮ ਦੇ ਉੱਪਰ ਆ ਗਿਆ, ਆਪਣੀ ਐਨਰਜੀ ਜਿਹੜੀ ਖੇਡਾਂ ਦੇ ਪਾਸੇ ਲਾਉਣ ਲੱਗ ਗਿਆ।
ਜੀ ਹੂੰ ਜੀ
ਕਿਉਂਕਿ ਜਿਨ੍ਹਾਂ ਦੇ ਵਿੱਚ ਟੈਲੈਂਟ ਹੁੰਦਾ, ਜਿਨ੍ਹਾਂ 'ਚ ਸ਼ੌਂਕ ਹੁੰਦਾ, ਜਿਨ੍ਹਾਂ 'ਚ ਐਨਰਜੀ ਹੁੰਦੀ ਹੈ, ਉਹਨਾਂ ਦੇ ਲਈ ਇੱਕ ਪਲੇਟਫਾਰਮ ਦਾ ਹੋਣਾ ਜ਼ਰੂਰੀ ਹੈ, ਜਿਹੜਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ। ਅੱਜ ਇਹ ਪਲੇਟਫਾਰਮ ਇੰਨਾ ਕਾਮਯਾਬ ਹੋ ਗਿਆ ਕਿ ਤੁਹਾਨੂੰ ਪਤਾ ਕਿ ਲੱਖਾਂ ਦੀ ਗਿਣਤੀ 'ਚ ਹਰ ਸਾਲ ਨੌਜਵਾਨ ਇਹਦੇ ਨਾਲ ਖੇਡਾਂ ਦੇ ਨਾਲ ਜੁੜ ਰਹੇ ਨੇ। ਜਦੋਂ ਇੱਕ ਵਾਰ ਉਹਨਾਂ ਦੀ ਸ਼ੁਰੂਆਤ ਹੋ ਗਈ ਖੇਡਾਂ ਦੇ ਨਾਲ, ਉਹ ਜੁੜ ਗਏ। ਸਭ ਤੋਂ ਪਹਿਲੀ ਗੱਲ ਤਾਂ ਖੇਡਾਂ ਦੇ ਨਾਲ ਜੁੜ ਕੇ ਇੱਕ ਤੰਦਰੁਸਤ ਸਰੀਰ ਤਾਂ ਜਿਹੜਾ ਉਹਨਾਂ ਦਾ ਬਣੇਗਾ ਹੀ ਬਣੇਗਾ। ਫਿਰ ਤੰਦਰੁਸਤ ਸਰੀਰ ਦੇ ਵਿੱਚ ਦਿਮਾਗ ਤੰਦਰੁਸਤ ਹੁੰਦਾ, ਇਹ ਤਾਂ ਬੜੀ ਪੁਰਾਣੀ ਕਹਾਵਤ ਹੈ। ਜਦੋਂ ਦਿਮਾਗ ਤੰਦਰੁਸਤ ਹੋ ਗਿਆ, ਉਹ ਸਮਾਜ ਲਈ ਕੋਈ ਨਾ ਕੋਈ ਚੰਗਾ ਹੀ ਕਰਨਗੇ। ਔਰ ਉਹਨਾਂ ਵਿੱਚੋਂ ਹੀ ਜਿਹੜੇ ਅੱਗੇ ਮੈਡਲ ਵਿਜੇਤਾ ਜਿਹੜੇ ਉਹ ਇਹਨਾਂ ਖਿਡਾਰੀਆਂ ਦੇ ਵਿੱਚੋਂ ਨਿਕਲਣਗੇ।
ਤੁਹਾਡਾ ਬੇਸ ਕੈਂਪ ਹੈਗਾ ਨੂਰਪੁਰ ਬੇਦੀ ਬਲਾਕ ਤੇ ਤੁਹਾਡੇ ਇਸ ਇਲਾਕੇ ਦੇ ਵਿੱਚ ਟਿੱਬਾ ਨੰਗਲ ਦੇ ਵਿੱਚ ਜੋ ਅੱਜ ਇਹ ਸਮਾਗਮ ਹੋ ਰਿਹਾ, ਇਹਨਾਂ ਦੇ ਵਿਸ਼ੇਸ਼ ਉਪਰਾਲੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਜੀ, ਜੀ। ਬਿਲਕੁਲ ਜੀ, ਇੱਥੋਂ ਦੇ ਜਿਹੜੇ ਬਲਾਕ ਦੇ ਇੰਚਾਰਜ ਨੇ ਖੇਡਾਂ ਵਤਨ ਪੰਜਾਬ ਦੀਆਂ ਦੇ, ਉਹ ਪ੍ਰਿੰਸੀਪਲ ਜਗਤਾਰ ਸਿੰਘ ਜੀ, ਇਹ ਇੰਨੇ ਵਧੀਆ ਐਡਮਿਨਿਸਟ੍ਰੇਟਰ ਨੇ, ਇਹਨਾਂ ਨੇ ਦੇਖੋ ਜਾ ਕੇ ਦੇਖੋ ਵੀ ਧਵਾਣਾ ਸਕੂਲ ਕਿੰਨਾ ਵਧੀਆ ਚਲਾਇਆ ਹੋਇਆ ਐਗਜ਼ੈਂਪਲਰੀ ਤਰੀਕੇ ਦੇ ਨਾਲ।
ਜੀ।
ਇੱਦਾਂ ਜਿਹੜੇ ਫੁੱਟਬਾਲ ਦੇ ਇੰਚਾਰਜ ਹੈ ਸਾਡੇ ਨੌਜਵਾਨ ਭਰਾ ਜਗਜੀਤ ਸਰਥਲੀ ਜੀ, ਉਹਨਾਂ ਦਾ ਵੀ ਉਹਨੇ ਬੜੇ ਸ਼ੌਂਕ ਦੇ ਨਾਲ, ਹੁਣ ਮੈਂ ਸੁਣ ਰਿਹਾ ਸੀਗਾ ਵੀ ਉੱਪਰ ਪਿਛਲੀਆਂ ਜਦੋਂ ਖੇਡਾਂ ਦੇ ਵਿੱਚ ਕੋਈ ਕਮੀ ਪੇਸ਼ੀ ਰਹਿ ਗਈ ਕਿਤੇ, ਕੋਈ ਟਰੋਫੀਜ਼ ਦਾ ਕਿਸੇ ਹੋਰ ਚੀਜ਼ 'ਚ, ਇਹ ਸਾਰੀ ਟੀਮ ਮਿਲ ਕੇ ਆਪਣੇ ਆਪ ਵੀ ਕਰਦੀ ਰਹੀ। ਇੱਕ ਸਾਰਾ ਨੌਜਵਾਨ ਇੱਥੋਂ ਦਾ ਵੀ ਸਟਾਫ ਟਿੱਬਾ ਨੰਗਲ ਕਾਲਜ ਦਾ, ਚਾਹੇ ਸਾਡੇ ਸਤਨਾਮ ਜੀ ਖੜ੍ਹੇ ਨੇ ਬਸੀ ਤੋਂ, ਸ਼ਾਹ ਜੀ ਨੂਰਪੁਰ ਬੇਦੀ ਤੋਂ, ਇਹ ਸਾਰੇ ਬੜੇ ਸ਼ੌਂਕ ਦੇ ਨਾਲ ਇਹਨਾਂ ਖੇਡਾਂ ਨੂੰ ਐ ਜਿਵੇਂ ਜਿਵੇਂ ਕਹਿ ਲਓ ਵੀ ਆਪਣੇ ਪਿੰਡ ਆਪ ਮੇਲਾ ਕਰਾਉਂਦੇ ਹੁੰਦੇ ਆ ਨਾ, ਇੰਨੇ ਸ਼ੌਂਕ ਦੇ ਨਾਲ ਇਹਨਾਂ ਖੇਡਾਂ ਨੂੰ ਵੀ ਕਰਾ ਰਹੇ ਨੇ ਜੀ।
ਜੀ।
ਔਰ ਇਹ ਜਿਹੜਾ ਸਟੇਡੀਅਮ ਹੈ ਇਹ ਮਹਾਰਾਜ ਭੂਰੀ ਵਾਲੇ ਕਾਲਜ ਟਿੱਬਾ ਨੰਗਲ ਦਾ, ਇਹ ਤੁਸੀਂ ਦੇਖ ਹੀ ਸਕਦੇ ਹੋ ਉੱਪਰ ਕੈਮਰੇ ਨਾਲ ਵੀ ਪਹਾੜਾਂ 'ਚ ਘਿਰਿਆ ਹੋਇਆ, ਜਿਵੇਂ ਕਿਤੇ ਧਰਮਸ਼ਾਲਾ ਦਾ ਸਟੇਡੀਅਮ ਹੋਵੇ।
ਹੂੰ
ਇਹ ਮੈਨੂੰ ਲੱਗਦਾ ਪਹਾੜ ਜਿਹੜੇ ਹੈ, ਇਹ ਗਰੀਨਰੀ ਇਹ ਖਿਡਾਰੀਆਂ ਨੂੰ ਹੋਰ ਐਨਰਜੀ ਦਿੰਦੀ ਹੋਣੀ ਹੈ ਜੀ।
ਜੀ। ਹੂੰ ਅੱਜ ਕੱਲ੍ਹ ਤੁਹਾਡਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਤੁਸੀਂ ਹਰ ਸੰਡੇ ਜਿਹੜਾ ਹੈ ਨੌਜਵਾਨਾਂ ਦੇ ਲਈ ਕੱਢ ਰਹੇ ਹੋ, ਕੀ ਪ੍ਰੋਗਰਾਮ ਹੈ, ਥੋੜ੍ਹਾ ਜਾਣਕਾਰੀ ਦਿਓ।
ਅਸੀਂ ਹਰ ਸੰਡੇ ਰੋਪੜ ਦੇ ਕਿਸੇ ਨਾ ਕਿਸੇ ਗਰਾਊਂਡ ਦੇ ਵਿੱਚ ਕਿਸੇ ਸਪੋਰਟਸ ਪਰਸਨੈਲਿਟੀ ਨੂੰ ਬੁਲਾ ਕੇ, ਐਸੀ ਪਰਸਨੈਲਿਟੀ ਨੂੰ ਬੁਲਾ ਕੇ ਜਿਹੜੀ ਕਿ ਖੇਡਾਂ ਦੇ ਲਈ ਹਲੂਣਾ ਦੇ ਸਕੇ, ਜਿਹੜੀ ਕਿ ਖੇਡਾਂ ਦੇ ਲਈ ਚਿਣਗ ਜਗਾ ਸਕੇ, ਕਿਉਂਕਿ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਟਾਈਮ ਹੈ।
ਹੂੰ ਜੀ। ਹੂੰ ਜੀ।
ਸੋਸ਼ਲ ਮੀਡੀਆ ਨੌਜਵਾਨਾਂ ਨੂੰ ਚੰਗੇ ਪਾਸੇ ਵੀ ਲੈ ਕੇ ਜਾ ਸਕਦਾ, ਪੁੱਠੇ ਪਾਸੇ ਵੀ ਲੈ ਕੇ ਜਾ ਸਕਦਾ।
ਹੂੰ
ਜਿਹੜੀਆਂ ਚੀਜ਼ਾਂ ਸੋਸ਼ਲ ਮੀਡੀਆ 'ਤੇ ਜ਼ਿਆਦਾ ਹੋਣਗੀਆਂ ਉਸ ਪਾਸੇ ਨੌਜਵਾਨ ਜਾਣਗੇ।
ਜੀ।
ਸੋ ਸੋਸ਼ਲ ਮੀਡੀਆ 'ਤੇ ਜਿਹੜੇ ਐਸੇ ਸਪੋਰਟਸਮੈਨ ਨੇ ਜਿਹੜੇ ਚੰਗੇ ਪਾਸੇ ਲੈ ਕੇ ਜਾਣਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਰਿਕੁਐਸਟ ਕਰਕੇ ਆਪਣੇ ਹਲਕੇ 'ਚ ਲੈ ਕੇ ਆ ਰਹੇ ਹਾਂ ਅਤੇ ਉੱਥੇ ਨੌਜਵਾਨ ਇਕੱਠੇ ਹੁੰਦੇ ਆ। ਉੱਥੇ ਅਸੀਂ ਰਵਾਇਤੀ ਖੇਡਾਂ, ਚਾਹੇ ਦੌੜਾਂ ਹੋਣ, ਚਾਹੇ ਰੱਸਾਕੱਸੀ ਹੋਵੇ, ਉਹਨਾਂ ਦੇ ਮੁਕਾਬਲੇ ਵੀ ਕਰਾਉਂਦੇ ਹਾਂ ਅਤੇ ਉਹ ਜਿਹੜੇ ਸਟਾਰ ਅਸੀਂ ਬੁਲਾਉਂਦੇ ਹਾਂ ਉਹਨਾਂ ਦੇ ਨਾਲ ਨੌਜਵਾਨਾਂ ਦੀ ਗੱਲਬਾਤ ਵੀ ਕਰਾਉਂਦੇ ਹਾਂ, ਉਹਨਾਂ ਦੇ ਕੋਲੋਂ ਨੌਜਵਾਨ ਗਾਈਡੈਂਸ ਵੀ ਲੈਂਦੇ ਆ। ਸਾਡੇ 'ਚ ਪਿੰਕਾ ਜਰਗ ਜੀ ਵੀ ਆਏ ਨੇ, ਸਾਡੇ 'ਚ ਜਿਹੜੇ ਅਜੇ ਠਾਕਰ ਜੀ ਜਿਹੜੇ ਡੀ ਐਸ ਪੀ ਨੇ ਕਬੱਡੀ ਦੇ ਸਿਰ 'ਤੇ, ਉਹ ਵੀ ਸਾਡੇ 'ਚ ਆ ਕੇ ਗਏ ਨੇ।
ਹੂੰ
ਹਰਮਿਲਨ ਬੈਂਸ ਜੀ ਸਾਡੇ 'ਚ ਆ ਕੇ ਗਏ ਨੇ, ਚਾਹੇ ਸੁੱਖਾ ਬੌਂਸਰ ਜੀ ਹੋਣ, ਚਾਹੇ ਸਾਡਾ ਲੋਕਲ ਇਲਾਕੇ ਦੇ ਵਿੱਚੋਂ ਜੱਗਾ ਚਨੌਲੀ ਹੈ। ਸੋ ਕੋਈ ਨਾ ਕੋਈ ਕਮਲ ਮੂਨਕ, ਇੱਦਾਂ ਸਪੋਰਟਸ ਜਿਹੜੇ ਮੋਟੀਵੇਟਰ ਨੇ, ਉਹਨਾਂ ਉਹਨਾਂ ਨੂੰ ਅਸੀਂ ਆਪਣੇ ਹਰ ਸੰਡੇ ਸਵੇਰੇ ਸਾਢੇ ਪੰਜ ਵਜੇ ਕਿਸੇ ਨਾ ਕਿਸੇ ਗਰਾਊਂਡ 'ਚ ਲੈ ਕੇ ਆਉਂਦੇ ਹਾਂ, ਜਿੱਥੇ ਕਿ ਉਹ ਇੱਕ ਹੋਕਾ ਦੇ ਕੇ ਜਾਂਦੇ ਆ, ਇੱਕ ਚਿਣਗ ਜਗਾ ਕੇ ਜਾਂਦੇ ਆ ਖੇਡਾਂ ਦੇ ਨਾਲ ਜੁੜਨ ਲਈ।
ਟਿੱਬਾ ਨੰਗਲ ਕਾਲਜ ਤੋਂ ਜਿਹੜਾ ਹੈ ਖੇਡਾਂ ਵਤਨ ਪੰਜਾਬ ਦੀਆਂ ਅਸੀਂ ਆਪਣੇ ਚੈਨਲ ਤੇ ਕਵਰ ਕੀਤੀਆਂ ਤੇ ਇਸ ਇਲਾਕੇ ਦੇ ਜਿਹੜੇ ਸਿਰਕੱਢ ਜਿਹੜੇ ਨੇਤਾ ਸ਼੍ਰੀ ਦਿਨੇਸ਼ ਕੁਮਾਰ ਜੀ ਚੱਡਾ ਜੀ, ਮੌਜੂਦਾ ਐਮ ਐਲ ਏ, ਹਰ ਐਤਵਾਰ ਨੂੰ ਜਿਹੜਾ ਹੈ ਕੋਈ ਨਾ ਕੋਈ ਨੌਜਵਾਨਾਂ ਦੇ ਲਈ ਪ੍ਰੋਗਰਾਮ ਹੁੰਦਾ, ਕਿਸੇ ਨਾ ਕਿਸੇ ਗਰਾਊਂਡ ਦੇ ਵਿੱਚ ਹੁੰਦੇ ਨੇ। ਕਿੱਦਾਂ ਦੀ ਲੱਗੀ ਗੱਲਬਾਤ, ਕਿੱਦਾਂ ਦਾ ਲੱਗਿਆ ਵਲੌਗ, ਜ਼ਰੂਰ ਸ਼ੇਅਰ ਕਰਿਓ ਔਰ ਪੰਜਾਬ ਸਰਕਾਰ ਦਾ ਇਹ ਉਪਰਾਲਾ ਜਿਹੜਾ ਹੈ ਇਸ ਬਾਰੇ ਆਪਣੇ ਕਮੈਂਟ ਵੀ ਜ਼ਰੂਰ ਦਿਓ। ਧੰਨਵਾਦ।